ਸਭ ਤੋਂ ਪਹਿਲਾਂ 12.5 ਇੰਚ ਦਾ ਆਪਾਂ ਨਿਸ਼ਾਨ ਲਾਵਾਂਗੇ ਜੀ। ਨਿਸ਼ਾਨ ਲਾਉਣ ਤੋਂ ਬਾਅਦ 'ਚੋਂ ਆਪਾਂ ਕਟਿੰਗ ਕਰਾਂਗੇ। ਦੋ ਸੂਤ ਉਰੇ ਰੱਖ ਕੇ ਕਟਿੰਗ ਕਰ ਲੈਣੀ ਆ। ਇਸ ਤੋਂ ਬਾਅਦ ਆਪਾਂ ਕਾਜ ਪੱਟੀ ਤੇ ਆਪਾਂ ਗੱਗਰ ਦੀ ਸਿਉਣ ਲਾਵਾਂਗੇ ਜੀ। ਸਿਉਣ ਲਾਉਣ ਤੋਂ ਬਾਅਦ ਚੋਂ ਆਪਾਂ ਜਿਹੜੀ ਬਟਨ ਪੱਟੀ ਹੁੰਦੀ ਆ ਜੀ, ਉੱਤੇ ਆਪਾਂ 1 ਇੰਚ ਦੀ ਰੱਖ ਕੇ ਤਿਆਰ ਕਰਾਂਗੇ। ਪਹਿਲਾਂ ਆਪਾਂ ਗੱਗਰ ਦੀ ਸਿਉਣ ਲਾ ਲੈਣੀ ਜਿਵੇਂ ਲਾਈ ਆ, ਫਿਰ ਡਬਲ ਫੋਲਡ ਕਰ ਲੈਣਾ ਜੀ। 1 ਇੰਚ ਦੀ ਤਿਆਰ ਕਰਨੀ ਆਪਾਂ ਨੇ। ਤਿਆਰ ਕਰਨ ਤੋਂ ਬਾਅਦ ਚੋਂ ਆਪਾਂ ਜਿਹੜਾ ਫਾਲਤੂ ਕੱਪੜਾ ਹੀ ਕੱਟ ਦੇਵਾਂਗੇ। ਇਸ ਤੋਂ ਬਾਅਦ ਆਪਾਂ ਜੀ ਅੱਧੀ ਇੰਚ ਇੱਕ ਸੂਤ ਰੱਖ ਕੇ ਤੇ ਆਪਾਂ ਉੱਤੇ ਤਿਆਰ ਕਰ ਲਾਂਗੇ ਜੀ ਪੱਟੀ ਨੂੰ ਰੱਖ ਕੇ। ਪਹਿਲਾਂ ਆਪਾਂ ਨੇ ਲਾਉਣੀ ਗੱਗਰ ਦੀ ਸਿਉਣ। ਸਿਉਣ ਲਾ ਕੇ ਨਾਲ ਹੀ ਆਪਾਂ ਪੈਰ ਦੀ ਡਬਲ ਸਿਉਣ ਲਾ ਦਿੰਦੇ ਹਾਂ। ਇਹਨੂੰ ਲਾਉਣ ਤੋਂ ਬਾਅਦ ਚੋਂ ਆਪਾਂ ਉੱਪਰੋਂ ਕਟਿੰਗ ਕਰ ਦਾਂਗੇ। ਕਟਿੰਗ ਕਰਨ ਤੋਂ ਬਾਅਦ ਚੋਂ ਆਪਾਂ ਨੇ ਕਾਜ ਪੱਟੀ ਲੈਣੀ ਆ, ਹਲਕਾ ਜਿਹਾ ਵਿੱਚ ਦੋ ਸੂਤ ਰੱਖ ਕੇ ਤੇ ਇਸ ਤਰ੍ਹਾਂ ਆਪਾਂ ਰੱਖ ਕੇ ਦੇਖ ਲਾਂਗੇ। ਦੋਨੇ ਚੀਜ਼ਾਂ ਬਰਾਬਰ ਹੋਣੀਆਂ ਚਾਹੀਦੀਆਂ। ਤੇ ਹਲਕਾ ਜਿਹਾ ਕੱਪੜਾ ਜਿੰਨਾ ਕੁ ਉੱਪਰੋਂ ਉਨਾ ਕੁ ਆਪਾਂ ਥੱਲਿਓਂ ਹਿਸਾਬ ਨਾਲ ਵਿੱਚ ਰੱਖੀ ਜਾਣਾ ਜੀ ਕੱਪੜਾ। ਥੱਲਿਓਂ 1.5 ਇੰਚ ਤੇ ਆਪਾਂ ਮਸ਼ੀਨ ਤਾਂ ਰੋਕ ਲੈਣੀ ਹੈ ਜੀ। ਬਿਲਕੁਲ ਸੈਂਟਰ ਕਰਕੇ ਆਪਾਂ ਐਨ ਪੂਰਾ ਸਿੱਧਾ ਠੋਕਾ ਬੰਨ੍ਹ ਲਾਵਾਂਗੇ ਜੀ। ਠੋਕਾ ਬੰਨ੍ਹਣ ਦੇ ਸਮੇਂ ਆਪਾਂ ਇਹ ਰੱਖਣਾ ਬਿਲਕੁਲ ਸੈਂਟਰ ਹੋਵੇ ਜੀ। ਦੁਬਾਰੇ ਆ ਕੇ ਆਪਾਂ ਉੱਤੋਂ ਸੂਤ ਪਰ ਤਾਂ ਰੱਖ ਕੇ ਡਬਲ ਸਿਉਣ ਲਾ ਦੇਣੀ ਹੈ ਜੀ। ਪੱਕਾ ਕਰਕੇ ਆਪਾਂ ਲਓ ਜੀ, ਆਪਣਾ ਕੁੜਤੇ ਪਜਾਮੇ ਦਾ ਠੋਕਾ ਬਣ ਕੇ ਰੈਡੀ ਹੋ ਗਿਆ ਜੀ। ਕਿਵੇਂ ਲੱਗਾ ਜੀ? ਲਾਈਕ, ਕਮੈਂਟ ਤੇ ਸ਼ੇਅਰ ਕਰਕੇ ਕਰ ਦਿਓ ਜੀ।